ਹਾਂਜੀ, ਤੁਸੀਂ ਦੇਖ ਸਕਦੇ ਆ ਜੀ, ਆਪਾਂ ਖੜੇ ਆ ਖਨੌਰੀ ਬਾਰਡਰ ਤੇ। ਵੇਖੋ, ਵੱਡੇ ਵੱਡੇ ਟਰੈਕਟਰ ਝੰਡੇ ਲਾ ਕੇ ਬਾਈ ਜੀ ਲੈ ਕੇ ਆਏ ਆ ਨਾੜ ਕਰਾਂ। ਕੋਈ ਨਹੀਂ, ਆਵੇ ਆ ਗਈ ਵਧੀਆ। ਤੇ ਰੇਮਾਂ ਦੇ ਵੀ ਬਾਈ ਜੀ ਫੁੱਲਾਂ ਵਾਲੇ ਹਾਰ ਲਾਏ ਆ ਭਰਾਵਾਂ ਨੇ, ਤੁਸੀਂ ਦੇਖ ਸਕਦੇ, ਪੂਰਾ ਸ਼ੌਂਕ ਦੇ ਨਾਲ ਸ਼ਿੰਗਾਰ ਕੇ ਤੇ ਧਰਨੇ ਤੇ ਬਾਈ ਟਰੈਕਟਰ ਲੈ ਕੇ ਆਏ ਨਵਾਂ ਉਨਾਹਠ ਗਿਆਰਾਂ। ਤੇ ਆਜੋ ਨਾਲ ਦੀ ਨਾਲ ਵੇਖੋ, ਸੰਗਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਖਨੌਰੀ ਬਾਰਡਰ ਤੇ ਪਹੁੰਚ ਰਹੀਆਂ ਜੀ। ਤੇ ਹਰ ਇੱਕ ਜਥੇਬੰਦੀ ਆਕਾਸ਼ ਪੰਤਾਲੀ ਗਿਆਰਾਂ ਬਾਈ ਜੀ।
ਚੌਲ ਵੀਰ ਜੀ, ਮਿੱਠੇ ਚੌਲ ਵੀਰ ਜੀ, ਮਿੱਠੇ ਚੌਲ ਜੀ, ਦੁੱਧ ਚਾਹ ਜੀ, ਦੁੱਧ ਚਾਹ ਜੀ, ਦੁੱਧ ਚਾਹ ਜੀ ਵੀਰ ਜੀ, ਦੁੱਧ ਚਾਹ।
ਤੇ ਇਧਰ ਛਕਣਾ ਹੀ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ ਵੀਰ ਜੀ, ਆਓ, ਚੌਲ ਲਾਓ ਮਿੱਠੇ।
ਬਾਕੀ ਇਧਰ ਵੇਖੋ, ਲੰਗਰ ਜਰਦੇ ਵਾਲੇ ਚੌਲ ਖੀਰਾਂ ਦੇ, ਦੁੱਧ ਚ ਪੱਤੀਆਂ ਪਾ ਪਾ ਮੁੰਡੇ ਆ। ਸਿੰਘੂ ਮੋਰਚੇ ਨਾਲੋਂ ਵੀ ਕੰਮ ਉਹੋ ਹੀ ਬਣ ਗਿਆ ਨਾ ਭਾਊ?
ਫੁੱਲ ਜੀ, ਇੱਥੇ ਫੁੱਲ ਕਿਰਪਾ ਬਾਬੇ ਦੀ।
ਬਿਲਕੁਲ ਜੀ, ਹੈ ਨਾ?
ਹਾਂ, ਮੌਜਾਂ ਲੱਗੀਆਂ ਜੀ, ਮੌਜਾਂ।
ਜਿਵੇਂ ਦਿੱਲੀ ਦਿੱਲੀ ਵਾਲਾ ਹੀ ਮਾਹੌਲ ਬਣ ਗਿਆ ਇੱਥੇ ਹੀ।
ਹਾਂਜੀ, ਦਿੱਲੀ ਵਾਲਾ ਜੀ, ਦਿੱਲੀ ਵਾਲਾ।
ਬਿਲਕੁਲ, ਸਾਰੇ ਕੋਈ ਕਿਰਪਾ ਮਾਲਕ ਦੀ। ਵੇਖੋ, ਸੇਵਾਦਾਰ ਸੇਵਾ ਕਰਦੇ ਆ ਅਲੱਗ-ਅਲੱਗ ਪਿੰਡਾਂ 'ਚ।
ਦੱਸੋ ਕਿਹੜੇ ਵੀਰ ਜੀ ਲੰਗਰ ਕਿਹੜੇ ਪਿੰਡ ਦਾ?
ਇਹ ਹੋਤੀਪੁਰ ਤੋਂ ਜੀ।
ਇਹ ਖਬਰ ਹੁਣ ਚੜ ਜਾਂਦੀ।
ਬਿਲਕੁਲ ਜੀ।
ਇਹ ਪੱਤਰਕਾਰ
ਕਿਹੜੇ ਪਿੰਡ ਤੋਂ?
ਹੋਤੀਪੁਰ ਤੋਂ ਜੀ, ਹੋਤੀਪੁਰ।
ਹੋਤੀਪੁਰ, ਬਿਲਕੁਲ ਜੀ। ਬੜਾ ਸਹਿਯੋਗ ਆ ਭਰਾਵਾਂ ਦੀ, ਧੰਨਵਾਦ ਵੀਰ ਜੀ।
ਠੀਕ ਹੈ ਜੀ।
ਤੇ ਆਜੋ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਂਦੇ ਆ। ਵੇਖੋ, ਟਰੈਕਟਰ ਦੇ ਵੱਡੀ ਗਿਣਤੀ 'ਚ ਜਿਹੜੀਆਂ ਸੰਗਤਾਂ ਇੱਥੇ ਪਹੁੰਚ ਰਹੀਆਂ, ਦੂਰ ਤੱਕ ਟਰੈਕਟਰ ਵੇਖ ਸਕਦੇ ਆ ਜੀ। ਲੁਧਿਆਣਾ ਇੱਕ ਸੌ ਤਰਵੰਜਾ ਕਿਲੋਮੀਟਰ ਆ ਇੱਥੋਂ, ਪਾਤੜਾਂ ਉੱਨੀ ਕਿਲੋਮੀਟਰ, ਸੰਗਰੂਰ ਆ ਜੀ ਉਨਾਹਠ ਕਿਲੋਮੀਟਰ। ਤੇ ਕਿਸਾਨ ਬੈਠੇ ਹੋਏ ਆ ਜੀ।
ਛੋਟੇ ਛੋਟੇ ਬੱਚੇ ਵੀ ਆ ਰਹੇ ਦੇਖੋ।
ਆ ਚੱਡਾ ਗੋਬਿੰਦਪੁਰਾ ਜੀ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ ਜੀ। ਅਲੱਗ-ਅਲੱਗ ਲੱਗੇ ਆ ਲੰਗਰ ਤੇ ਵੇਖ ਸਕਦੇ ਆ ਜੀ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਜਿੱਥੇ ਜਿੱਥੇ ਵੀ ਰੋਕ ਆਉਂਦਾ, ਕੋਈ ਟੈਂਕੀਆਂ ਤੇ ਬੈਠਾ, ਕੋਈ ਕਿਤੇ ਬੈਠਾ ਜੀ, ਹਨਾ। ਤੇ ਆਹ ਬਜ਼ੁਰਗ ਤੇ ਟਰੈਕਟਰ ਵੇਖੋ ਬਾਈ ਜੀ, ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਏ ਵਾਲੇ ਟਰੈਕਟਰ ਬਾਈ ਜੀ ਕਿਸਾਨ ਵੀਰਾਂ ਨੇ ਦਿੱਲੀ ਬਾਰਡਰ ਤੇ ਖੜੇ ਕਰ ਦਿੱਤੇ ਆ, ਬਹੁਤ ਵੱਡਾ। ਬਾਕੀ ਦੇਖੋ ਜੀ, ਦਿੱਲੀ ਵਾਲਾ ਹੀ ਮਾਹੌਲ ਬਣਾ ਕੇ ਰੱਖਿਆ ਭਰਾਵਾਂ ਨੇ, ਜਿਵੇਂ ਆਪਣਾ ਸਿੰਘੂ ਮੋਰਚਾ ਲੱਗਾ ਸੀ, ਟਿੱਕਰੀ ਲੱਗਾ ਸੀ, ਸੇਮ ਹੀ ਉਸੇ ਤਰ੍ਹਾਂ ਸੇਵਾਵਾਂ ਚੱਲ ਰਹੀਆਂ ਜੀ ਵੱਡੀ ਗਿਣਤੀ ਦੇ ਵਿੱਚ ਜੀ। ਜ਼ਿਲ੍ਹਾ ਬਠਿੰਡਾ, ਪੰਜਾਬ, ਹਨਾ। ਇੱਧਰ ਬਾਈ ਜੀ ਡਾਕਟਰਾਂ ਦੀਆਂ ਟੀਮਾਂ ਵੀ ਇੱਥੇ ਸੇਵਾਵਾਂ ਨਿਭਾ ਰਹੀਆਂ, ਤੁਸੀਂ ਦੇਖ ਸਕਦੇ ਆ ਜੀ, ਸੇਵਾ ਚੱਲ ਰਹੀ ਹੈ ਨਾਲ ਦੀ ਨਾਲ ਹਰ ਇੱਕ ਮਰੀਜ਼ ਨੂੰ। ਐਂਬੂਲੈਂਸ ਦੇਖੋ ਕਰਾਂ, ਇੱਕ ਐਂਬੂਲੈਂਸ ਇਸ ਸਾਈਡ ਤੇ ਖੜੀ ਹੈ ਜੀ। ਬਾਕੀ ਨੰਬਰ ਤੁਸੀਂ ਉੱਤੇ ਲਿਖਿਆ ਦੇਖ ਸਕਦੇ ਆ ਜੀ, ਬੜੇ ਅਲੱਗ-ਅਲੱਗ।
ਖਾਲਸਾ ਐਡ ਵਾਲੇ ਦੋਨੋਂ ਦੋਨੋਂ ਖਾਲਸਾ ਐਂਬੂਲੈਂਸ ਲੱਗੇ ਹੋਈ ਹੈ ਸੇਵਾ, ਮੈਡੀਕਲ ਸੇਵਾਵਾਂ ਚੱਲ ਰਹੀਆਂ ਜੀ।
ਐਮਰਜੈਂਸੀ ਖਾਲਸਾ ਏਡ ਇਹਨਾਂ ਦੀ ਹੈ। ਹਾਂ ਹਾਂ, ਖਾਲ ਇਹ ਖਾਲਸਾ ਖਾਲਸਾ ਏਡ ਵਾਲਿਆਂ ਦੀ ਬਾਈ ਜੀ ਮੈਡੀਕਲ ਸੇਵਾਵਾਂ ਨਾਲ ਨਿਭਾ ਰਿਹਾ ਜੀ। ਤੇ ਇੱਧਰ ਵੇਖੋ ਕਰਾਂ ਟਰੈਕਟਰ ਆ ਰਿਹਾ ਬਾਈ ਜੀ ਲੈ ਕੇ ਕਿਸਾਨ, ਸਰਪੰਚ ਸਾਹਿਬ ਜਾ ਰਹੇ ਆ ਜੀ ਮਲਕੀਤ ਸਿੰਘ। ਬਾਕੀ ਆ ਉਨਾਹਠ ਗਿਆਰਾਂ ਵੇਖੋ ਬਾਈ ਜੀ, ਬਹੁਤਾ ਸ਼ੌਂਕ ਨਾਲ ਸ਼ਿੰਗਾਰ। ਆ ਦੇਖੋ ਜੀ, ਜ਼ਿਲ੍ਹਾ ਮਾਨਸਾ, ਮਾਨਸਾ ਵਾਲੇ ਬਾਈ ਬਹੁਤ ਆਇਆ ਜੀ ਵੱਡੀ।
ਹਾਂ, ਮਾਨਸਾ ਤੋਂ ਬਹੁਤ ਆ ਜਾਂਦੇ।
ਹਾਂਜੀ ਹਾਂਜੀ। ਹੋਰ ਬਜ਼ੁਰਗੋ ਕੀ ਹਾਲ ਜੀ?
ਬਹੁਤ ਵਧੀਆ ਜੀ, ਬੜੀ ਧੰਨਵਾਦ ਹੈ।
ਕਿਵੇਂ ਕਿਵੇਂ ਹਾਂਜੀ, ਕਿਵੇਂ ਦਾ ਮਾਹੌਲ ਲੱਗ- ਲੱਗਦਾ ਜੀ?
ਮਾਹੌਲ ਬਹੁਤ ਤੇਜ਼ ਹੋਊਗਾ ਜੀ, ਦੁਨੀਆ ਫਿਰਦੀ ਹੈ, ਹਰੇਕ ਨੂੰ ਆਏ ਹੋ ਰਿਹਾ ਵੀ ਆਪਣਾ ਮਾਹੌਲ ਪੂਰ ਚੜਨਾ ਕੀ।
ਤੇਜ਼ ਹੋ ਰਿਹਾ ਹੈ ਨਾ, ਦਿੱਲੀ ਵਾਲਾ ਹੀ ਬਣ ਗਿਆ ਸੇਮ ਹੀ ਹੈ ਨਾ।
ਹਾਂਜੀ, ਹਾਂ ਹਾਂ, ਕੁਛ ਕਰੀ ਜਾਣ ਹੋਊਗਾ ਇਹ।
ਬਿਲਕੁਲ ਜੀ ਬਿਲਕੁਲ, ਜੋ ਬਿਲਕੁਲ ਜੀ ਬਿਲਕੁਲ ਬਿਲਕੁਲ ਸੇਮ ਹੀ ਮਾਹੌਲ ਦਿੱਲੀ ਵਾਲਾ ਬਣ ਚੁੱਕਾ।
ਹਾਂ
ਤੇ ਐਂਬੂਲੈਂਸ ਸੇਵਾਵਾਂ ਵੀ ਬਾਈ ਜੀ ਨਿਭਾ ਰਹੇ ਨਾਲ ਇੱਕ ਸੌ ਅੱਠ ਨੰਬਰ ਜੀ। ਤੇ ਇੱਧਰ ਵੇਖ ਲਓ ਟਰਾਲੀਆਂ ਕਰਾਂ, ਇੱਧਰ ਵੇਖ ਲਓ ਬਾਈ ਜੀ।
ਹਾਂ ਭਾਈ, ਮਾਹੌਲ ਬਹੁਤ ਹੋਇਆ ਤਗੜਾ ਹੋ ਗਿਆ।
ਹਾਂਜੀ
ਹਾਂ ਹਾਂ, ਬਿਲਕੁਲ ਇਹ ਕਾਮਯਾਬ ਹੋਊ।
ਬਿਲਕੁਲ ਜੀ ਬਿਲਕੁਲ। ਆ ਵੇਖੋ ਆਸ਼ੇ ਟਰੈਕਟਰਾਂ ਦੇ ਦਿੱਲੀ 'ਚ ਨਹੀਂ ਵੜਦੇ, ਉਹ ਬਾਈ ਜੀ ਵਾੜ ਤੇ ਅੱਸੀ ਮਾਡਲ,
ਹਾਂ ਹਾਂ।
ਆ ਨੌਜਵਾਨ ਡਟੇ ਹੋਏ ਮੋਰਚੇ ਤੇ, ਲੰਗਰ ਸੇ ਲੰਗਰ ਸੇਵਾ ਕਰਦੇ
ਅਠਾਸੀ ਮਾਡਲ। ਸੇਵਾ ਚੱਲ ਰਹੀ ਪ੍ਰਸ਼ਾਦਿਆਂ ਦੀ ਨਾਲ ਨਾਲ। ਕੱਲੀ ਘੋੜੀ ਭੱਜੇ ਤੇਰੀ ਬਹੁਤ ਮਿੱਠਿਆ, ਘੋੜੇ ਸਾਡੇ ਨਾਲ ਭਜਾਈ ਪਤਾ ਫੇਰ ਲੱਗੂਗਾ ਜੀ। ਫਾਰਮ ਟਰੈਕ ਵਾਲਿਆਂ ਨੇ ਲਿਖਿਆ ਉੱਤੇ। ਠੀਕ ਆ ਜੀ। ਪੀਣ ਵਾਲੀਆਂ ਪਾਣੀਆਂ ਦਾ ਸਰਪੰਚ ਗ੍ਰਾਮ ਪੰਚਾਇਤ ਸੇਰੋਂ ਸਰਪੰਚ ਪ੍ਰਗਟ ਸਿੰਘ ਸਮੂਹ ਪੰਚਾਇਤ। ਤੇ ਆਹ ਦੇਖ ਸਕਦੇ ਆ ਤੁਸੀਂ ਜੀ, ਪੂਰੇ ਕਰਾਂ ਟੌਰ ਦੇ ਨਾਲ ਬਾਈ ਜੀ ਆਪੋ ਆਪਣੇ ਕਿਸਾਨ ਫੁਲਕਾ ਪਾਣੀ ਪਕਾ ਰਹੇ ਨੇ, ਪਰ ਕਈ ਸ਼ੌਂਕ ਦੇ ਨਾਲ ਤੜਕਾ ਲਾਉਣ ਦੇ ਸ਼ੌਕੀਨ ਹੁੰਦੇ ਆ ਜੀ। ਅਬੋਹਰ ਜ਼ਿਲ੍ਹਾ ਫਾਜ਼ਿਲਕਾ,
ਪੰਜਾਬਾਂ ਪਿੰਡ
ਮੁੱਖ ਦਫ਼ਤਰ ਭਾਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਖੋਸਾ ਕੋਟਲਾ।
ਪੰਜਾਬਾਂ
ਬਾਕੀ ਇੱਧਰ ਦੇਖ ਲਓ ਬਜ਼ੁਰਗ ਕਰ ਰਹੇ ਆ ਸਲਾਹਾਂ, ਗੱਲਬਾਤ ਚੱਲ ਬਾਤਾਂ ਚੱਲ ਰਹੀਆਂ ਜੀ। ਤੇ ਆਹ ਵੇਖੋ ਟਰਾਲੀਆਂ ਬੜੇ ਵਧੀਆ ਤਰੀਕੇ ਦੇ ਨਾਲ ਜਾਲੀਆਂ ਜੂਲੀਆਂ ਲਾ ਕੇ ਲੋਕਾਂ ਨੇ ਧਰਨਿਆਂ ਵਾਸਤੇ ਹੀ ਬਣਾਈਆਂ ਹੈ ਜੀ। ਜ਼ਿਆਦਾ ਫੋਰਡ ਆਇਸ਼ਰ ਤੇ ਛੱਤੀ ਸੌ ਟਰੈਕਟਰ ਬਹੁਤ ਆ ਜੀ ਦੇਖਣ ਨੂੰ ਮਿਲਦੇ ਅਰਜਨ ਤੇ ਅੱਠ ਸੌ ਪਚਵੰਜਾ ਟਰੈਕਟਰ ਬਾਈ ਜੀ, ਜਿਹਨੂੰ ਆਪਾਂ ਕਹਿ ਦਿੰਦੇ, ਜ਼ਿਆਦਾ ਦੇਖਣ ਨੂੰ ਮਿਲਦੇ ਆ ਧਰਨਿਆਂ ਦੇ ਵਿੱਚ ਜੀ। ਬਾਕੀ ਇਹ ਦੇਖ ਸਕਦੇ ਹੋ ਤੁਸੀਂ, ਇੱਕ ਬੰਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਤਸਵੀਰ ਲਾਈ ਆ ਤੇ ਇੱਕ ਪਾਸੇ ਬਾਈ ਦੀਪ ਸਿੱਧੂ ਦੇ ਫੈਨ ਆ ਬਾਈ ਜੀ। ਟਰੈਕਟਰ ਡੱਕੇ ਹੋਏ ਵੇਖੋ ਕਰਾ, ਝੰਡੇ ਲੱਗੇ ਹੈ ਨਾ। ਤੇ ਇਸ ਸਾਈਡ ਤੇ ਵੇਖੋ ਕਰਾ ਕੰਮ ਚੱਲ ਰਿਹਾ ਹੈ ਜੀ ਦੀਨਾ ਸਾਹਿਬ। ਬਾਕੀ ਆਹ ਦੇਖੋ ਬਾਈ ਜੀ ਆਸ਼ੇ ਟਰੈਕਟਰ ਜਿਹੜੇ ਕਹਿੰਦੇ ਹੁੰਦੇ ਨਾ ਦਿੱਲੀ 'ਚ ਨਹੀਂ ਵੜਨੇ, ਇੱਧਰ ਮਹਿੰਦਰੇ ਬਾਈ ਜੀ ਜਿਹੜੇ ਗੱਡਿਆਂ ਮੰਗਰ ਸਟਾਰਟ ਕਰਨੇ ਪੈਂਦੇ ਸੀ, ਉਹ ਟਰੈਕਟਰ ਛਾਲਾਂ ਮਾਰਦੇ ਆਏ ਆ ਜੀ ਸੱਤ ਸੌ ਚੌਵੀ। ਗੱਲ ਕਰੀਏ ਕੋਈ ਗੱਲ ਰਹਿ ਹੀ ਨਹੀਂ ਗਈ। ਇੱਧਰ ਵੇਖੋ M H T tractor H M T, ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਬਣੀ, ਪਿੰਡ ਨਹੀਂ ਵਾਲਾ, ਬਲਾਕ ਬਠਿੰਡਾ ਜੀ। ਤੇ ਆਹ ਟਰੈਕਟਰ ਵੇਖੋ ਬਾਈ ਜੀ, ਸਾਹ ਟਰੈਕਟਰ ਐਚ ਐਮ ਟੀ ਪੱਚੀ ਗਿਆਰਾਂ, ਭਾਰਤੀ ਕਿਸਾਨ ਯੂਨੀਅਨ ਸੂਬਾ ਕਾਕਾ ਕੋਟਲਾ ਖੋਸਾ ਜੀ, ਉਹਨਾਂ ਦੇ ਕਿਸਾਨਾਂ ਦੇ ਰਹਿਣ ਬਸੇਰੇ ਬਣੇ ਹੋਏ ਆ ਜੀ। ਵੇਖੋ ਕਿਹਨਾਂ ਆਹ ਦੇਖੋ ਬਾਪੂ, ਕਿੰਨੀ ਉਮਰ ਹੋ ਗਈ ਤੇਰੀ, ਤੂੰ ਘਰੇ ਬਹਿ, ਤੂੰ ਧਰਨਿਆਂ 'ਚ ਤੁਰਿਆ ਫਿਰਦਾ।
ਉਹ ਬੱਲੇ ਬੱਲੇ, ਇਸ ਤਰ੍ਹਾਂ ਨਹੀਂ ਨਾ ਘਰੇ ਬੈਠਾ ਜਾਂਦਾ।
ਹਾਂ
ਜਦੋਂ ਮੋਦੀ ਪੁੱਠਾ ਕੂਵੇ ਤੇ ਫਿਰ ਧੌਣ ਤੇ ਗੋਡਾ ਤੇ ਰੱਖਣਾ ਹੀ ਪਊ।
ਹਾਂਜੀ, ਵਾਹ, ਉਮਰ ਕਿੰਨੀ ਹੋ ਗਈ ਬਾਪੂ?
ਬਸ ਸੌ ਇੱਕ ਸੌ ਤੇ ਪੰਜ ਸਾਲ।
ਵਾਹ ਜੀ, ਟੱਪੀਆਂ ਇੱਕ ਸੌ ਤੋਂ ਪੰਜ ਸਾਲ। ਵਾਹ ਜੀ ਵਾਹ, ਵੇਖੋ ਇੱਕ ਸੌ ਪੰਜ ਸਾਲ ਦੀ ਉਮਰ ਆ ਤੇ ਬਾਪੂ ਅਜੇ ਵੀ ਬੜਕ ਮਾਰਦਾ ਕਹਿੰਦਾ ਹੈ ਨਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈ ਹੀ ਹੈ।
ਵਾਹ ਜੀ, ਤੇ ਇੱਕ ਬੱਚਿਆਂ ਦਾ ਫੋਨ ਆਉਂਦਾ ਘਰੋਂ, ਕੀ ਕਹਿੰਦੇ ਫਿਰ?
ਉਹ ਆਂਦੇ ਨੇ ਵੀ ਜੇ ਤੂੰ ਗਿਆ ਵਾ ਤੇ ਹੁਣ ਇੱਕ ਬੰਨੇ ਮੋਰਚਾ ਲਾ ਆਈ।
ਲਾ ਕੇ ਆਵੀਂ।
ਹਾਂਜੀ,
ਵਾਹ ਜੀ ਵਾਹ,
ਬੋਲੇ ਸੋ ਨਿਹਾਲ।
ਆਹੀ ਗੱਲ।
ਸ੍ਰੀ ਅਕਾਲ। ਵੇਖੋ ਨਾਲ ਨਾਲ
ਮੇਰੇ ਪੜੋਤੜੇ ਵੀ ਐਡੇ ਐਡੇ ਆ, ਇਹ ਤੇ ਨਹੀਂ ਵੀ।
ਪੜੋਤਲੇ ਬਾਪੂ, ਇਹ ਪੜੋਤਲਾ ਵੀ ਨਾਲ ਲੈ ਕੇ ਆਇਆ ਜੇ ਇੱਕ।
ਹਾਂਜੀ ਹਾਂਜੀ, ਇੱਕ ਦੇ ਆਏ ਆ।
ਵਾਹ ਜੀ ਵਾਹ, ਬੋਰਡ ਲਾਤਾ ਕੇ ਬਾਪੂ ਬੋਰਡ ਕਹਿੰਦੇ ਆ ਇਹਨੂੰ।
ਹਾਂਜੀ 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 ਹਾਂਜੀ।
ਤੇ ਨਾਲ ਨਾਲ ਠੀਕ ਆ ਬਾਪੂ ਜੀ, ਸੇਵਾ ਲੰਗਰਾਂ ਦੀਆਂ ਸੇਵਾਵਾਂ। ਬਾਈ ਜੀ ਕਿਹੜੇ ਪਿੰਡ ਤੋਂ ਲੱਗਾ ਲੰਗਰ ਜੀ? ਬਿਲਕੁਲ ਜੀ, ਇਹ ਨੇੜੇ ਪੈ ਜਾਂਦਾ। ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ। ਅੱਛਾ
ਵੀਹ ਰੁਪਈਆ ਦਾ ਲੰਗਰ ਆ, ਮਾੜਾ ਨੋਟ ਕਰ ਲਾ।
ਠੀਕ ਹੈ।
ਆ ਸਕਰੀਨਸ਼ਾਟ ਲੈ ਲੈ।
ਆ ਦੇਖੋ ਵੀਹ ਰੁਪਈਆਂ ਵਾਲਾ ਬਾਬੇ ਨਾਨਕ ਦਾ ਲੰਗਰ ਅੱਜ ਵੀ ਬਾਈ ਜੀ ਚੱਲ ਰਿਹਾ ਹੈ ਵੀਰ ਜੀ, ਤੁਸੀਂ ਦੇਖ ਸਕਦੇ ਆ ਜੀ ਵੀਹ ਰੁਪਈਆਂ ਵਾਲਾ ਲੰਗਰ। ਤੇ ਕੁਛ ਸ਼ਾਮਾਂ ਦਾ ਮਾਹੌਲ, ਪੰਜ ਵੱਜ ਚੱਲੇ ਨੇ ਜੀ, ਤੇ ਤੁਸੀਂ ਦੇਖ ਸਕਦੇ ਆ ਤਸਵੀਰਾਂ ਕਿਵੇਂ ਖਨੌਰੀ ਬਾਰਡਰ ਤੇ ਬਾਈ ਜੀ ਪੂਰੇ ਲੋਕ ਸ਼ਰਧਾ ਨਾਲ ਆ ਰਹੇ ਆ ਜੀ, ਆਪਣੇ ਫਰਜ਼ ਸਮਝ ਗਏ ਜੀ। ਠੀਕ ਆ ਬਾਈ ਜੀ, ਹਰ ਜਗ੍ਹਾ ਜਗ੍ਹਾ ਆਪੋ ਆਪਣੇ ਬਣਾਏ ਬੜੇ ਵਧੀਆ ਰਹਿਣ ਬਸੇਰੇ। ਇੱਧਰ ਹੋਟਲ ਆ ਬਾਈ ਜੀ, ਤੇ ਇਹ ਟਰਾਲੀਆਂ ਲੱਗੀਆਂ ਬਾਈ ਜੀ ਦੂਰ ਤੱਕ ਕਿਸਾਨਾਂ ਦੀਆਂ। ਤੇ ਬਾਕੀ ਆਹ ਦੇਖ ਸਕਦੇ ਤੁਸੀਂ ਤਸਵੀਰਾਂ ਅਲੱਗ-ਅਲੱਗ ਪਿੰਡ ਜਗਲਾਨ ਮਾਲਸਾ ਜਾਂਦੇ ਜਾਂਦੇ। ਲੈ ਭਾਈ ਆ ਲਾਖਣੇ ਵਾਲਿਆਂ ਦਾ ਟਰੱਕ ਬਾਈ ਜੀ ਖਲੋਤਾ, ਘਰਿਆਲਾ ਲਾਖਣਾ। ਤੇ ਆਹ ਸਾਡੀਆਂ ਇੱਧਰ ਟਰਾਲੀਆਂ ਆ ਗਈਆਂ ਜੀ। ਇੱਥੇ ਸਾਰਾ ਦਿਨ ਰਾਤ ਬਾਈ ਜੀ ਲੰਗਰ ਖੀਰਾਂ ਦੇ ਪ੍ਰਸ਼ਾਦਿਆਂ ਦੇ ਭਰਾਵਾਂ ਵੱਲੋਂ ਲਾਏ ਜਾਂਦੇ ਆ ਜੀ, ਬਹੁਤ ਸਹਿਯੋਗ ਆ ਬਾਈ ਜੀ। ਜਿੱਦਣ ਦੇ ਅਸੀਂ ਇੱਥੇ ਆਏ ਆ ਫੁਲਕਾ। ਹੋਰ ਬਾਈ ਜੀ ਕਿਵੇਂ ਚੱਲ ਰਿਹਾ ਸੇਵਾ?
ਠੀਕ ਆ ਬਾਈ ਜੀ, ਵਧੀਆ ਚੱਲਿਆ, ਬਹੁਤ ਵਧੀਆ।
ਹੈ ਧੰਨ ਧੰਨ ਹੋਈ ਪਈ ਹੈ ਨਾ, ਬੜਾ ਤਕੜਾ ਸਹਿਯੋਗ ਆ ਬਾਈ ਜੀ ਤੁਹਾਡਾ ਹੈ।
ਧੰਨ ਧੰਨ ਤੁਹਾਡਾ ਵੀ ਬਹੁਤ ਤਗੜਾ ਸਹਿਯੋਗ ਹੈ ਜੀ ਤੁਹਾਡੇ ਨਾਲ ਹੈ ਜੀ ਵਾਹਿਗੁਰੂ ਦਾ।
ਹਾਂਜੀ, ਭਰਾਵਾਂ ਦਾ ਸਾਰਾ ਦਿਨ ਖੀਰਾਂ ਦੇ, ਸਾਰਾ ਦਿਨ ਖੀਰਾਂ ਦੇ ਕੜਾਹ ਦੇ ਹਰ ਇੱਕ ਚੀਜ਼ ਚੱਲਦੀ ਹੈ ਜੀ।
ਹਾਂਜੀ, ਖੀਰਾਂ ਦੇ ਕੜਾਹ ਦਾ ਲੰਗਰ ਸਾਰੇ ਚੀਜ਼ਾਂ ਦਾ ਸਾਦਾ ਲੰਗਰ।
ਬਿਲਕੁਲ ਜੀ, ਬਹੁਤ ਧੰਨਵਾਦ ਵੀਰ ਜੀ। ਬਾਕੀ ਇਹ ਪਿੰਡ ਖਨੌਰੀ ਕਲਾਂ, ਇਹ ਵੀਰ ਸੇਵਾ ਨਿਭਾ ਰਹੇ, ਅਜੇ ਵੀ ਖੀਰ ਚੱਲ ਰਹੀ ਹੈ ਜੀ।
ਬਾਕੀ ਆ ਸਾਡੇ ਵਾਲੇ ਵੀਰਾਂ ਦਾ ਲੰਗਰ ਹੈ ਜੀ, ਮਾਝੇ ਵਾਲਿਆਂ ਦੇ ਨਿਭਾਏ ਜਾ ਰਹੇ ਆ।